Hello. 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 Hello YouTube family. Hello YouTube family. ਕਿੱਦਾਂ ਹੋ ਸਾਰੇ? ਹਾਂਜੀ, ਮੈਂ ਪਰਮਜੀਤ ਕੌਰ ਮਾਛੀਵਾੜਾ, ਮੇਰੇ ਚੈਨਲ ਦਾ ਨਾਮ ਹੈ ਪਰਮ ਕਮਲ ਲੋਕ ਗੀਤ। ਅੱਜ ਦਾ ਮੇਰਾ ਟਾਈਟਲ ਹੈ ਮੇਰੀਆਂ ਗੱਲਾਂ ਮੇਰੇ ਗੀਤ। ਹਾਂਜੀ, ਕੋਈ ਸੁਣ ਰਿਹਾ ਪਰਮ ਕਮਲ ਲੋਕ ਗੀਤ ਚੈਨਲ ਨੂੰ? ਹੈਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਯੂਟਿਊਬ ਪਰਿਵਾਰ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਰਮਜੀਤ ਕੌਰ ਵੱਲੋਂ।
ਪੰਜ ਜਣੇ ਦੇਖ ਰਹੇ ਹੈ, ਪਰ ਲਾਈਕ ਦੋ ਜਣਿਆਂ ਦਾ ਹੀ ਹੈ। ਪਲੀਜ਼ ਜੋ ਵੀ ਛੁਪੇ ਹੋਏ ਨੇ, ਆਓ ਬਾਹਰ। ਦੱਸੋ ਕਿ ਮੈਂ ਤੁਹਾਨੂੰ ਕਿਹੜਾ ਗੀਤ ਸੁਣਾਵਾਂ। ਮੈਂ ਤੁਹਾਡੇ ਸਭ ਨਾਲ ਗੱਲਾਂ ਤੇ ਆਪਣੇ ਗੀਤ ਸ਼ੇਅਰ ਕਰਾਂਗੀ। ਛੇ ਜਣੇ ਦੇਖ ਰਹੇ ਹੈ, ਪਰ ਕਿਸੇ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਆ ਰਿਹਾ। ਮੈਂ ਤੁਹਾਨੂੰ ਸਭ ਨੂੰ ਗੀਤ ਸੁਣਾਉਣਾ ਚਾਹੁੰਦੀ ਹਾਂ। ਅੱਜ ਮੈਂ ਫਸਟ ਟਾਈਮ ਲਾਈਵ ਕਰ ਰਹੀ ਹਾਂ। 14 ਜਣੇ ਦੇਖ ਰਹੇ ਹੈ, ਲਾਈਕ ਦੋ ਜਣਿਆਂ ਨੇ ਕੀਤਾ। ਮੈਂ ਨੂੰ ਗੀਤ ਸੁਣਾ ਰਹੀ ਹਾਂ, ਜੇ ਸੁਣ ਰਹੇ ਹੋ ਛੁਪੇ ਰੁਸਤਮ ਬਣ ਕੇ। ਸੁਹਾਗ ਸੁਣਾ ਰਹੀ ਹਾਂ ਮੈਂ ਤੁਹਾਨੂੰ ਸਾਰਿਆਂ ਨੂੰ, ਧੀਏ ਪਲੰਘ ਰੰਗੀਲੇ ਤੇ ਕਿਉਂ ਖੜ੍ਹੀ ਐਂ। ਹਾਂਜੀ।
ਸੋ ਮੈਂ ਸੁਣਾ ਰਹੀ ਹਾਂ ਤੁਹਾਨੂੰ। ਧੀਏ ਮੇਰੜੀਏ, ਪਲੰਗ ਰੰਗੀਲੇ ਤੇ ਕਿਉਂ ਖੜ੍ਹੀ ਐਂ? ਧੀਏ ਮੇਰੜੀਏ, ਪਲੰਗ ਰੰਗੀਲੇ ਤੇ ਕਿਉਂ ਖੜ੍ਹੀ ਐਂ? ਮਾਏ ਮੇਰੜੀਏ, ਬਾਬਲ ਧਰਮੀ ਨੂੰ ਉਡੀਕ ਰਹੀ ਆਂ। ਮਾਏ ਮੇਰੜੀਏ, ਬਾਬਲ ਧਰਮੀ ਨੂੰ ਉਡੀਕ ਰਹੀ ਆਂ। ਬਾਬਲ ਮੇਰੜਿਆ, ਕੰਨਿਆ ਦੇ ਦਾਨ ਤੋਂ ਕਿਉਂ ਡਰਿਆ? ਬਾਬਲ ਮੇਰੜਿਆ, ਕੰਨਿਆ ਦੇ ਦਾਨ ਤੋਂ ਕਿਉਂ ਡਰਿਆ? ਧੀਏ ਮੇਰੜੀਏ, ਜੱਗ ਡਰੇ ਮੈਂ ਤਾਂ ਡਰਿਆ। ਧੀਏ ਮੇਰੜੀਏ, ਜੱਗ ਡਰੇ ਮੈਂ ਤਾਂ ਡਰਿਆ। ਧੀਏ ਮੇਰੜੀਏ, ਪਲੰਗ ਰੰਗੀਲੇ ਤੇ ਕਿਉਂ ਖੜ੍ਹੀ ਐਂ? ਤਾਈ ਮੇਰੜੀਏ, ਤਾਏ ਧਰਮੀ ਨੂੰ ਉਡੀਕ ਰਹੀ ਆਂ। ਤਾਇਆ ਮੇਰੜਿਆ, ਕੰਨਿਆ ਦੇ ਦਾਨ ਤੋਂ ਕਿਉਂ ਡਰਿਆ? ਧੀਏ ਮੇਰੜੀਏ, ਜੱਗ ਡਰੇ ਤਾਂ ਮੈਂ ਤਾਂ ਡਰਿਆ। ਭੈਣੇ ਮੇਰੜੀਏ, ਪਲੰਗ ਰੰਗੀਲੇ ਤੇ ਕਿਉਂ ਖੜ੍ਹੀ ਐਂ? ਭੈਣੇ ਮੇਰੜੀਏ, ਪਲੰਗ ਰੰਗੀਲੇ ਤੇ ਕਿਉਂ ਖੜ੍ਹੀ ਐਂ? ਭਾਬੋ ਮੇਰੜੀਏ, ਵੀਰੇ ਧਰਮੀ ਨੂੰ ਉਡੀਕ ਰਹੀ ਆਂ। ਭਾਬੋ ਮੇਰੜੀਏ, ਵੀਰੇ ਧਰਮੀ ਨੂੰ ਉਡੀਕ ਰਹੀ ਆਂ। ਵੀਰਾ ਮੇਰੜਿਆ, ਭੈਣ ਦੇ ਦਾਨ ਤੋਂ ਕਿਉਂ ਡਰਿਆ? ਭੈਣੇ ਮੇਰੜੀਏ, ਜੱਗ ਡਰੇ ਤਾਂ ਮੈਂ ਤਾਂ ਡਰਿਆ। ਧੀਏ ਮੇਰੜੀਏ, ਪਲੰਗ ਰੰਗੀਲੇ ਤੇ ਕਿਉਂ ਖੜ੍ਹੀ ਐਂ? ਮਾਮੀ ਮੇਰੜੀਏ, ਮਾਮੇ ਘਰੋਂ ਰਹੀ ਆਂ। ਮਾਮਾ ਮੇਰੜਿਆ, ਕੰਨਿਆ ਦੇ ਦਾਨ ਤੋਂ ਕਿਉਂ ਡਰਿਆ? ਧੀਏ ਮੇਰੜੀਏ, ਜੱਗ ਡਰੇ ਤਾਂ ਮੈਂ ਤਾਂ ਡਰਿਆ। ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸੁਣਾਇਆ ਹੋਇਆ ਸੁਹਾਗ, ਧੀਏ ਪਲੰਘ ਰੰਗੀਲੇ ਤੇ ਕਿਉਂ ਖੜ੍ਹੀ ਐਂ? ਪੰਜ ਜਣੇ ਦੇਖ ਰਹੇ ਐ, ਲਾਈਕ ਦੋ ਹੀ ਹੋਏ ਐ ਤੇ ਪੰਜ ਜਣਿਆਂ ਚੋਂ ਕਿਸੇ ਦਾ ਵੀ ਰਿਸਪੌਂਸ ਨਹੀਂ ਆਇਆ। ਕੋਈ ਰਾਜੂ ਰਾਏ ਵੀਰ ਜੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਹੈਲੋ। ਕਿਸੇ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਆ ਰਿਹਾ, ਕਿਉਂਕਿ ਮੈਂ ਪਹਿਲੀ ਵਾਰ ਲਾਈਵ ਕਰ ਰਹੀ ਹਾਂ। ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਲਾਈਵ ਕਰਨ ਦੀ, ਕਿਉਂਕਿ ਮੈਨੂੰ ਜ਼ਿਆਦਾਤਰ ਲੋਕ ਗੀਤ, ਘੋੜੀਆਂ, ਸੁਹਾਗ ਗਾਣੇ ਆਉਂਦੇ ਆ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਪਲੀਜ਼ ਮਾਫ ਕਰਨਾ, ਕਿਉਂਕਿ ਮੈਨੂੰ ਇੰਨਾ ਨਹੀਂ ਪਤਾ ਹੈਗਾ ਲਾਈਵ ਕਰਨ ਦਾ। ਲਾਈਵ ਵੀ ਆਪਾਂ ਸਾਰੇ ਜਣੇ ਤਾਂ ਹੀ ਕਰਨ ਲੱਗ ਜਾਂਦੇ ਆ ਕਿ ਚਲੋ ਚੈਨਲ ਬਣਾਇਆ, ਛੇਤੀ ਛੇਤੀ ਵੀ ਵਾਚ ਟਾਈਮ ਪੂਰਾ ਹੋਏਗਾ ਤੇ ਚੈਨਲ ਮੋਨੋਟਾਈਜ਼ ਹੋ ਜਵੇ। ਤੇ ਮੈਨੂੰ ਵੀ ਉਹੀ ਲਾਲਚ ਹੈ, ਮੈਂ ਵੀ ਤਾਂ ਹੀ ਮੈਂ ਕਿਹਾ ਚਲੋ ਕਰਕੇ ਦੇਖਦੇ ਹਾਂ ਅੱਜ ਲਾਈਵ ਵੀ ਕੀ ਬਣਦਾ ਵਾ, ਵੀ ਟਾਈਮ ਮਿਲਦਾ ਕਿ ਨਹੀਂ।
ਸੋ ਕਿਸੇ ਦਾ ਕੋਈ ਰਿਸਪੌਂਸ ਨਹੀਂ ਆ ਰਿਹਾ ਤੇ ਮੈਂ ਇੱਕ ਸੁਹਾਗ ਸੁਣਾ ਰਹੀ ਹਾਂ, ਦੇਖ ਸਕਦੇ ਹੋ। ਸੁਹਾਗ, ਲਾਡੋ ਦੂਰ ਖੇਡਣ ਨਾ ਜਾਈਂ। ਪਲੀਜ਼ ਦੱਸਿਓ ਜ਼ਰੂਰ ਕਿ ਤੁਹਾਨੂੰ ਸੁਹਾਗ ਵਧੀਆ ਲੱਗਿਆ ਜਾਂ ਨਹੀਂ, ਤੁਹਾਨੂੰ ਮੇਰੀ ਆਵਾਜ਼ ਵਧੀਆ ਲੱਗੀ ਜਾਂ ਨਹੀਂ। ਲਾਡੋ ਦੂਰ ਖੇਡਣ ਨਾ ਜਾਈਂ, ਸੱਜਣ ਤੈਨੂੰ ਲੈ ਜਾਣਗੇ। ਲਾਡੋ ਦੂਰ ਖੇਡਣ ਨਾ ਜਾਈਂ, ਸੱਜਣ ਤੈਨੂੰ ਲੈ ਜਾਣਗੇ। ਮੈਂ ਤਾਂ ਖੇਡਾਂਗੀ ਬਾਬਲ ਜੀ ਦੇ ਬਾਗ, ਸੱਜਣ ਕਿੱਦਾਂ ਲੈ ਜਾਣਗੇ। ਮੋਹਰੇ ਨੀਲਾ ਘੋੜਾ ਅਸਵਾਰ, ਪਿੱਛੇ ਡੋਲਾ ਲਾ ਲੈਣਗੇ। ਲਾਡੋ ਦੂਰ ਖੇਡਣ ਨਾ ਜਾਈਂ, ਲੈ ਜਾਣਗੇ। ਲਾਡੋ ਦੂਰ ਖੇਡਣ ਨਾ ਜਾਵੀਂ, ਸੱਜਣ ਤੈਨੂੰ ਲੈ ਜਾਣਗੇ। ਮੈਂ ਤਾਂ ਖੇਡਾਂਗੀ ਚਾਚਾ ਜੀ ਦੇ ਬਾਗ, ਸੱਜਣ ਕਿਵੇਂ ਲੈ ਜਾਣਗੇ। ਮੋਹਰੇ ਨੀਲਾ ਘੋੜਾ ਅਸਵਾਰ, ਪਿੱਛੇ ਡੋਲਾ ਲਾ ਲੈਣਗੇ। ਲਾਡੋ ਦੂਰ ਖੇਡਣ ਨਾ ਜਾਵੀਂ, ਸੱਜਣ ਤੈਨੂੰ ਲੈ ਜਾਣਗੇ। ਲਾਡੋ ਦੂਰ ਖੇਡਣ ਨਾ ਜਾਵੀਂ, ਸੱਜਣ ਤੈਨੂੰ ਲੈ ਜਾਣ। ਮੈਂ ਤਾਂ ਖੇਡਾਂਗੀ ਮਾਮਾ ਜੀ ਦੇ ਬਾਗ, ਸੱਜਣ ਕਿਵੇਂ ਲੈ ਜਾਣਗੇ। ਮੋਹਰੇ ਨੀਲਾ ਘੋੜਾ ਅਸਵਾਰ, ਪਿੱਛੇ ਡੋਲਾ ਲਾ ਲੈਣਗੇ। ਮੋਹਰੇ ਨੀਲਾ ਘੋੜਾ ਲਾ ਲਾ ਲੈਣਗੇ। ਹਾਂਜੀ, ਜਸਦੀਪ ਭੈਣ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਕਿੱਦਾਂ ਹੋ ਤੁਸੀਂ, ਠੀਕ ਹੋ? ਕਿੱਦਾਂ ਘਰ ਪਰਿਵਾਰ ਠੀਕ ਹੈ?
ਹਾਂਜੀ ਜਸਦੀਪ ਭੈਣੇ, ਕੀ ਕਰ ਰਹੇ ਹੋ? ਤੁਹਾਨੂੰ ਮੇਰੇ ਸੁਹਾਗ ਕਿੱਦਾਂ ਲੱਗੇ? ਮੈਂ ਦੋ ਸੁਹਾਗ ਗਾਏ ਹੈ, ਦੱਸਿਓ ਪਲੀਜ਼। ਹਾਂਜੀ, ਕੌਣ ਕੌਣ ਸੁਣ ਰਿਹਾ Param kamal lokgeet ਚੈਨਲ ਨੂੰ? ਪਰਮਜੀਤ ਦੀ ਆਵਾਜ਼ ਨੂੰ ਕੌਣ ਕੌਣ ਸੁਣ ਰਿਹਾ? ਦੱਸੋ ਕਿ ਤੁਹਾਨੂੰ ਮੇਰੀ ਆਵਾਜ਼ ਵਧੀਆ ਲੱਗੀ ਜਾਂ ਘੋੜੀਆਂ ਸੁਹਾਗ ਮੇਰੇ ਵਧੀਆ ਲੱਗਦੇ ਹੈ? ਮੇਰੇ ਚੈਨਲ 'ਤੇ ਆਉਂਦੇ ਹੋ ਤੁਸੀਂ ਤੇ ਮੈਨੂੰ ਕੀ ਹੋਰ ਚੇਂਜਿਸ ਕਰਨੇ ਚਾਹੀਦੇ ਆ, ਕਿੱਦਾਂ ਦੇ ਗੀਤ ਗਾਣੇ ਚਾਹੀਦੇ ਆਪਣੇ ਚੈਨਲ ਦੇ ਵਿੱਚ? ਮਤਲਬ ਮੈਂ ਤਾਂ ਸੱਭਿਆਚਾਰਕ ਹੀ ਗਾ ਕੇ ਜ਼ਿਆਦਾ ਖੁਸ਼ ਹਾਂ। ਜੇਕਰ ਉਹਨਾਂ ਵਿੱਚ ਤੁਹਾਨੂੰ ਕੁਛ ਵੀ ਮਾੜਾ ਲੱਗਿਆ ਹੋਵੇ ਉਸ ਚੈਨਲ ਦੇ ਵਿੱਚ ਤੇ ਪਲੀਜ਼ ਦੱਸੋ, ਆਪਾਂ ਉਸ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਂ ਬਿਲਕੁਲ ਵੀ ਵਿੱਚ ਉਸ ਤਰ੍ਹਾਂ ਦੇ ਗੀਤ ਨਹੀਂ ਗਾਣਾ ਚਾਹੁੰਦੀ ਹੈਗੀ ਜਿਸ ਨਾਲ ਕਿਸੇ ਨੂੰ ਠੇਸ ਪਹੁੰਚੇ। ਹਾਂਜੀ, ਮੈਂ ਸੁਣਾ ਰਹੀ ਹਾਂ ਤੁਹਾਨੂੰ, ਮੈਂ ਆਪਣੇ ਟਾਈਟਲ ਦਾ ਨੇਮ ਹੀ ਰੱਖਿਆ ਹੋਇਆ ਹੈ ਕਿ ਮੇਰੀਆਂ ਗੱਲਾਂ ਮੇਰੇ ਗੀਤ। ਸੋ ਮੈਂ ਫਿਰ ਸੁਣਾ ਰਹੀ ਹਾਂ ਸੁਹਾਗ, ਮੋਰਾਂ ਨੇ ਪੈਲਾਂ ਪਾ ਲਈਆਂ। ਉਮੀਦ ਕਰਦੀ ਹਾਂ ਕਿ ਜਿਹੜੇ ਵੀ ਸੁਣ ਰਹੇ ਆ ਉਹਨਾਂ ਨੂੰ ਵਧੀਆ ਲੱਗੂਗਾ। ਮੋਰਾਂ ਨੇ ਪੈਲਾਂ ਪਾ ਲਈਆਂ, ਬਾਬਲ ਛਮ ਛਮ ਰੋਵੇ, ਤੂੰ ਕਿਉਂ ਰੋਵੇਂ ਬਾਬਲਾ ਧੀਆਂ ਤਨ ਵੇ। ਇੱਕੋ ਧੀਆਂ ਦੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ।
ਦੂਰਾਂ ਦੀਆਂ ਵਾਟਾਂ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ। ਮੋਰਾਂ ਨੇ ਪੈਲਾਂ ਪਾ ਲਈਆਂ, ਦਾਦਾ ਛਮ ਛਮ ਰੋਵੇ। ਤੂੰ ਕਿਉਂ ਰੋਵੇਂ ਦਾਦਿਆ, ਪੋਤੀਆਂ ਧੰਨ ਨੇ ਪਰਾਏ। ਇੱਕੋ ਧੀਆਂ ਦੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ। ਦੂਰਾਂ ਦੀਆਂ ਵਾਟਾਂ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ। ਮੋਰਾਂ ਨੇ ਪੈਲਾਂ ਪਾ ਲਈਆਂ, ਵੀਰ ਛਮ ਛਮ ਰੋਵੇ। ਤੂੰ ਕਿਉਂ ਰੋਵੇਂ ਵੀਰਿਆ, ਭੈਣਾਂ ਧੰਨ ਵੇ ਪਰਾਏ। ਇੱਕੋ ਭੈਣਾਂ ਦੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ। ਦੂਰਾਂ ਦੀਆਂ ਵਾਟਾਂ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ। ਦੂਰਾਂ ਦੀਆਂ ਵਾਟਾਂ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ।
ਹਾਂਜੀ, ਮੈਂ ਸੁਣਾ ਰਹੀ ਹਾਂ ਸੁਹਾਗ, ਚੌਥੇ ਨੰਬਰ ਤੇ ਸੁਹਾਗ ਸੁਣਾ ਰਹੀ ਹਾਂ। ਮੈਂ ਤਿੰਨ ਸੁਹਾਗ ਸੁਣਾ ਚੁੱਕੀ ਹਾਂ, ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਇੱਕ ਰਾਜੂ ਰਾਏ ਵੀਰ ਤੇ ਇੱਕ ਜਸਦੀਪ ਦੀਦੀ ਤੋਂ ਸਿਵਾਏ।
ਸੋ ਸੁਹਾਗ ਜੇ ਤਾਂ ਸੁਣ ਰਹੇ ਹੋ ਤਾਂ ਗੁੱਡ ਲੱਕ ਹੈ, ਤੇ ਦੱਸੋ ਜ਼ਰੂਰ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਸੁਹਾਗ। ਸੋ ਮੈਂ ਇੱਕ ਹੋਰ ਸੁਹਾਗ ਸੁਣਾ ਰਹੀ ਹਾਂ। ਸੁਣ ਬਾਬਲਾ।
ਸੁਣ ਬਾਬਲਾ ਮੇਰੇ ਬਾਬਲਾ, ਦੁੱਖ ਧੀਆਂ ਕੋਲੋਂ ਕਿਉਂ ਤੂੰ ਲੁਕਾਉਣਾ ਏ? ਹੱਥੀਂ ਕਾਜ ਰਚਾਇਆ ਫਿਰ ਦਾਜ ਬਣਾਇਆ, ਧੀਆਂ ਤੋਰ ਕੇ ਤੂੰ ਲੱਪ ਲੱਪ ਰੋਣਾ ਏ। ਸੁਣ ਮਾਏ ਨੀ ਮੇਰੀ ਮਾਏ ਨੀ, ਦੁੱਖ ਧੀਆਂ ਕੋਲੋਂ ਕਿਉਂ ਤੂੰ ਲੁਕਾਉਣੀ? ਸੁਣ ਵੀਰਿਆ ਵੇ ਮੇਰੇ ਵੀਰਿਆ, ਦੁੱਖ ਭੈਣਾਂ ਕੋਲੋਂ ਕਿਉਂ ਤੂੰ ਲੁਕਾਉਣਾ ਏ? ਹੱਥੀਂ ਕਾਜ ਰਚਾਇਆ ਫਿਰ ਦਾਜ ਬਣਾਇਆ, ਭੈਣਾਂ ਤੋਰ ਕੇ ਤੂੰ ਲੱਪ ਲੱਪ ਰੋਣਾ ਏ।